ਮੁਰਦਾਬਾਦ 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 ਮੁਰਦਾਬਾਦ। ਟਿੱਕੀ ਟਿੱਕੀ ਚੱਕ ਦਿਆਂਗੇ। ਜੇ ਤੂੰ ਸਾਡੇ ਨਾਲ ਖੜੋ, ਰਾਜ ਮੰਤਰੀ ਨਾਲ ਜੇ ਤੂੰ ਸਾਡੇ ਨਾਲ ਖੜੋ। ਬੇਈਮਾਨ ਮੰਤਰੀ ਹਾਏ ਹਾਏ, ਝੂਠਾ ਮੰਤਰੀ ਹਾਏ ਹਾਏ, ਦੱਬ ਕੇ ਪਿਟੋ ਹਾਏ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਤਸਵੀਰਾਂ ਦਿਖਾਵਾਂਗੇ ਤੁਹਾਨੂੰ ਸਕਰੀਨ ਤੇ। ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਇਹ ਭੋਏ ਹਲਕੇ ਦੀਆਂ ਤਸਵੀਰਾਂ। ਦੱਸਦੀ ਕਿ ਅੱਜ ਭੋਏ ਹਲਕੇ ਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚੋਂ ਜੰਗਲਾਤ ਵਰਕਰ ਯੂਨੀਅਨ ਵੱਲੋਂ ਜਿਹੜਾ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਪੰਜਾਬ ਸਰਕਾਰ ਦੇ ਖਿਲਾਫ। ਕੀ ਕਾਰਨ ਰਿਹਾ ਰੋਸ ਪ੍ਰਦਰਸ਼ਨ ਦਾ, ਇਹ ਵੀ ਤੁਹਾਨੂੰ ਦੱਸਾਂਗੇ। ਦੱਸਦੀ ਕਿ ਜੰਗਲਾਤ ਵਰਕਰ ਯੂਨੀਅਨ ਹੈਗੀ ਹੈ, ਅਲੱਗ-ਅਲੱਗ ਜਿਹੜੇ ਪੰਜਾਬ ਦੇ ਜ਼ਿਲ੍ਹੇ ਹੈਗੇ ਨੇ, ਉੱਥੋਂ ਜਿਹੜੇ ਲੋਕ ਆਏ ਸੀਗੇ। ਇਸ ਤਰ੍ਹਾਂ ਲੱਗ ਰਿਹਾ ਸੀ ਜਿੱਦਾਂ ਕੋਈ ਹੜ੍ਹ ਆ ਗਿਆ ਹੁੰਦਾ। ਇੱਕ ਕਾਰਨ ਇਹ ਵੀ ਹੋ ਸਕਦਾ ਕਿ ਉਹ ਜੰਗਲਾਤ ਵਰਕਰ ਯੂਨੀਅਨ ਹੈਗੀ ਹੈ, ਹੋ ਸਕਦਾ ਜਿਹੜੇ ਇਸ ਹਲਕੇ ਦੇ ਵਿਧਾਇਕ ਤੇ ਮੰਤਰੀ ਹੈਗੇ ਨੇ, ਉਹ ਮੰਤਰੀ ਹੈਗੇ ਜੰਗਲਾਤ ਵਿਭਾਗ ਦੇ, ਹੋ ਸਕਦਾ ਉਹਨਾਂ ਦੇ ਕੰਨਾਂ ਤੱਕ ਜਿਹੜੀ ਗੱਲ ਪਹੁੰਚਾਉਣ ਦੇ ਕਰਕੇ ਜਿਹੜਾ ਪੂਰੇ ਪੰਜਾਬ ਭਰ ਤੋਂ ਇੱਥੇ ਲੋਕ ਜਿਹੜੇ ਆਏ ਹੋਣੇ, ਮੈਂਬਰ ਆਏ ਹੋਣ ਜੰਗਲਾਤ ਵਰਕਰ ਯੂਨੀਅਨ ਦੇ ਜਿਹੜੇ ਹੈਗੇ ਨੇ, ਕਿਉਂਕਿ ਇਹਨਾਂ ਦੀ ਕੁਝ ਮੰਗਾਂ ਸੀਗੀਆਂ ਜਿਹਨੂੰ ਲੈ ਕੇ ਰੋਸ ਕੀਤਾ ਜਾ ਰਿਹਾ। ਤੁਹਾਨੂੰ ਗੱਲਬਾਤ ਸੁਣਾਉਂਦੇ ਹਾਂ ਇਹਨਾਂ ਨਾਲ ਕੀਤੀ ਹੋਈ, ਕੀ ਮੰਗਾਂ ਸੀਗੀਆਂ ਤੇ ਕੀ ਕਾਰਨ ਰਿਹਾ ਉਹਨਾਂ ਦਾ ਇਸ ਜਗ੍ਹਾ ਤੇ ਆ ਕੇ ਪ੍ਰਦਰਸ਼ਨ ਕਰਨ ਦਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਮੇਰਾ ਨਾਮ ਅਮਰੀਕ ਸਿੰਘ, ਗੜਸ਼ੰਕਰ ਤੋਂ ਆਇਆ ਤੇ ਜੰਗਲਾਤ ਵਰਕਰ ਯੂਨੀਅਨ ਪੰਜਾਬ ਸੰਬੰਧਿਤ ਪੰਜਾਬ ਸਵਾਡਰੇ ਸਰਵਿਸ ਫੈਡਰੇਸ਼ਨ ਚੌਦਾਂ ਸੌ ਛੇ ਬਾਈ ਦੀ ਚੰਡੀਗੜ੍ਹ। ਇਹ ਜਿਹੜਾ ਧਰਨਾ ਕੋਈ ਪਹਿਲੀ ਵਾਰ ਨਹੀਂ ਲਾਇਆ, ਨਾ ਆਖਰੀ ਵਾਰ। ਜੰਗਲਾਤ ਵਰਕਰ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਦੇ ਲਈ ਲਗਾਤਾਰ ਪਿਛਲੇ ਸਮੇਂ ਤੋਂ ਅਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ ਆ। ਜਿਹੜਾ ਅੱਜ ਧਰਨਾ ਲਾਇਆ, ਉਹ ਅੱਜ ਤਾਂ ਪੰਜਾਬ ਸਰਕਾਰ ਨੇ ਤੇ ਜੰਗਲਾਤ ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਪੱਤਰ ਏਦਾਂ ਦੇ ਜਾਰੀ ਕਰ ਦਿੱਤੇ ਕਿ ਇਹਨਾਂ ਸਾਥੀਆਂ ਦਾ, ਜਿਹੜੇ ਡੇਲੀ ਵੇਜ ਸਾਥੀ ਨੇ, ਉਹਨਾਂ ਦਾ ਰੁਜ਼ਗਾਰ ਜਿਹੜਾ ਉਹ ਖੁੱਸ ਰਿਹਾ, ਕਿਉਂਕਿ ਜਿਹੜੇ ਵਿਭਾਗੀ ਕੰਮ ਨੇ ਹੌਲੀ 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 ਉਹਦਾ ਨਿੱਜੀਕਰਨ, ਉਹਦਾ ਨਰੇਗਾਕਰਨ, ਉਹਦਾ ਪੰਚਾਇਤੀਕਰਨ ਉਹ ਕੀਤਾ ਜਾ ਰਿਹਾ। ਜਦੋਂ ਵਣ ਵਿਭਾਗ ਦੇ ਕੋਲੋਂ ਇੰਨਾ ਬਜਟ ਹੋਣ ਦੇ ਬਾਵਜੂਦ ਬੂਟੇ ਨਹੀਂ ਸੰਭਾਲੇ ਜਾਂਦੇ, ਤੁਹਾਨੂੰ ਕਿਵੇਂ ਲੱਗਦਾ ਕਿ ਉਹ ਮਨਰੇਗਾ ਵਾਲੇ ਸੰਭਾਲ ਲੈਣਗੇ ਜਾਂ ਪੰਚਾਇਤਾਂ ਸੰਭਾਲ ਲੈਣਗੀਆਂ? ਕਿਉਂਕਿ ਪੰਚਾਇਤਾਂ ਦੇ ਕੋਲ ਤਾਂ ਆਪਣੇ ਬਹੁਤ ਕੰਮ ਹੁੰਦੇ ਨੇ। ਬੜਾ ਇਦਾਂ ਦੇ ਮਤਲਬ ਵਿਰੋਧੀ ਲੈਟਰ ਜਿਹੜੇ ਲਗਾਤਾਰ ਉਹ ਸਾਨੂੰ ਕੱਢੇ ਜਾ ਰਹੇ ਨੇ, ਸਾਡੇ ਅਧਿਕਾਰੀਆਂ ਨੂੰ ਕੱਢੇ ਜਾ ਰਹੇ ਨੇ ਕਿ ਲਾਗੂ ਕਰ ਦਿਓ। ਜੇ ਕੋਈ ਹੱਕ ਦਾ ਲੈਟਰ ਆ, ਪਿਛਲੇ ਸਮੇਂ ਦੇ ਵਿੱਚ ਸਾਡਾ ਜਿਹੜੀਆਂ ਪਿਛਲੀਆਂ ਸਰਕਾਰਾਂ, ਉਹਨਾਂ ਨੇ ਪੱਤਰ ਜਾਰੀ ਕੀਤੇ ਆ ਤੇ ਜਿਨ੍ਹਾਂ ਦੇ ਦਸ ਸਾਲ ਹੋ ਗਏ ਉਹਨਾਂ ਨੂੰ ਰੈਗੂਲਰ ਕਰ ਦਿਓ। ਪਿਛਲੀ ਸਰਕਾਰ ਨੇ ਵੀ ਕੀਤਾ, ਬਾਦਲ ਸਰਕਾਰ ਨੇ ਵੀ ਕੀਤਾ ਤੇ ਫਿਰ ਉਹਦੇ ਬਾਅਦ ਸਾਥੀ ਕੋਰਟ ਦੇ ਵਿੱਚ ਗਏ। ਮਾਨਯੋਗ ਹਾਈ ਕੋਰਟ ਜੀ ਵੱਲੋਂ ਵੀ ਉਹਨਾਂ ਨੇ ਵੀ ਕਿਹਾ ਕਿ ਜਿਨ੍ਹਾਂ ਦੇ ਦਸ ਸਾਲ ਹੋ ਗਏ ਉਹਨਾਂ ਨੂੰ ਤੁਰੰਤ ਪੱਕਿਆ ਕੀਤਾ ਜਾਵੇ, ਪਰ ਉਹ ਲੈਟਰ ਲੁਕੋ ਕੇ ਬੈਠੇ ਨੇ, ਵਿਰੋਧੀ ਲੈਟਰ ਲਗਾਤਾਰ ਸਾਨੂੰ ਕੱਢ ਰਹੇ ਨੇ। ਇੱਕ ਹੋਰ ਬੜੇ ਦੁੱਖ ਦੀ ਗੱਲ ਆ ਕਿ ਜਿਹੜੇ ਦੋ ਹਜ਼ਾਰ ਛੇ ਤੋਂ ਦਸ ਸਾਲ ਪੂਰੇ ਕਰਦੇ ਨੇ, ਉਹਦੇ ਤਹਿਤ ਪਹਿਲਾਂ ਗਿਆਰਾਂ ਦੇ ਵਿੱਚ ਤੇ ਪੰਦਰਾਂ ਦੇ ਵਿੱਚ ਬੰਦੇ ਪੱਕੇ ਹੋ ਗਏ, ਪਰ ਅੱਜ ਵੀ ਉਹ ਸੱਤਰ ਬੰਦੇ ਰਹਿੰਦੇ ਨੇ। ਉਮਾ ਦੇਵੀ ਵਰਸ ਜਿਹੜਾ ਕਰਨਾਟਕਾ ਦਾ ਫੈਸਲਾ ਸੀਗਾ ਤੇ ਜਿਨ੍ਹਾਂ ਨੇ ਦੋ ਹਜ਼ਾਰ ਛੇ ਤੱਕ ਦਸ ਸਾਲ ਪੂਰੇ ਕਰ ਲਏ ਉਹਨਾਂ ਨੂੰ ਪੱਕਿਆ ਕੀਤਾ ਜਾਵੇ, ਪਰ ਅਜੇ ਤੱਕ ਵੀ ਉਹ ਸੱਤਰ ਬੰਦੇ ਵਿਚਾਰੇ ਉਸੇ ਤਰ੍ਹਾਂ ਲਮਕਦੇ ਨੇ ਜਿੱਦਾਂ ਮਤਲਬ ਇਹ ਵਿਚਾਰੇ ਡੇਲੀ ਦੇ ਸਾਡੇ ਸਾਥੀ ਘੁੰਮ ਰਹੇ ਨੇ। ਮੇਰੀ ਇਹ ਆ ਤੇ ਪਹਿਲਾਂ ਵੀ ਸਰਕਾਰਾਂ ਵੱਲੋਂ ਤੇ ਵਿਭਾਗ ਵੱਲੋਂ ਬਹੁਤ ਇਦਾਂ ਦੇ ਪੱਤਰ ਸਾਡੇ ਵੱਲ ਜਾਰੀ ਕੀਤੇ ਨੇ ਲਾਗੂ ਕਰਨ ਦੇ ਲਈ ਜਿਹੜੇ ਵਿਰੋਧੀ ਨੇ, ਪਰ ਜੰਗਲਾਤ ਵਰਕਰ ਯੂਨੀਅਨ ਪੰਜਾਬ ਫੈਡਰੇਸ਼ਨ ਦੇ ਸਹਿਯੋਗ ਦੇ ਨਾਲ ਲੜੀ ਆ। ਹਰ ਮੈਦਾਨ ਦੇ ਜਿੱਥੇ ਵੀ ਕੋਈ ਮੰਤਰੀ ਹੋਵੇ, ਚਾਹੇ ਜਲੰਧਰ ਦਾ ਭਗਤ ਲਾਲ ਚੁੱਲੀ ਹੋਵੇ, ਚਾਹੇ ਸਾਡੇ ਨਾਭੇ ਵਾਲੇ ਹੋਣ ਸਾਧੂ ਸਿੰਘ ਧਰਮਸੋਤ ਜੀ, ਚਾਹੇ ਸਰਜੀਤ ਸਿੰਘ ਸਰਜੀਤ ਕੁਮਾਰ ਜਿਆਣੀ ਹੋਣ ਜਿਹੜੇ ਪ੍ਰੀਖਿਆ ਸਕੂਲ ਹੋਵੇ ਹੁਸ਼ਿਆਰਪੁਰ ਤੋਂ, ਲਗਾਤਾਰ ਅਸੀਂ ਉਹਨਾਂ ਦੇ ਵੀ ਜਿਹੜੀਆਂ ਆਪਣੀਆਂ ਮੰਗਾਂ ਦੇ ਲਈ ਲਗਾਤਾਰ ਲੜਾਈ ਦੇ ਮੈਦਾਨ ਦੇ ਵਿੱਚ ਰਹੇ ਆ। ਪਰ ਜੇਕਰ ਸਰਕਾਰ ਵੱਲੋਂ ਇਹ ਪੱਤਰ ਜਿਹੜਾ ਵਿਰੋਧੀ ਪੱਤਰ ਆ ਨਰੇਗਾ ਵਾਲਾ ਉਹ ਵਾਪਸ ਨਾ ਲਿਆ, ਕੱਚੇ ਕੰਮੇ ਪੱਕੇ ਨਾ ਕੀਤੇ ਗਏ, ਛਾਂਟੀ ਬੰਦ ਨਾ ਕੀਤੀ ਗਈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਸਾਥੀ ਚੁੱਪ ਕਰਕੇ ਨਹੀਂ ਬੈਠਣਗੇ। ਇੱਥੇ ਵੀ ਮੋਰਚਾ ਲਾ ਸਕਦੇ ਆ। ਸਾਡਾ ਹੈੱਡ ਆਫਿਸ ਦਫ਼ਤਰ ਮੋਹਾਲੀ ਇਕਾਹਠ ਸੈਕਟਰ ਦੇ ਵਿੱਚ, ਅਸੀਂ ਉੱਥੇ ਵੀ ਮੋਰਚਾ ਲਾ ਸਕਦੇ ਆ। ਔਰ ਮੋਰਚੇ ਪਹਿਲਾਂ ਵੀ ਚੱਲੇ ਆ, ਸੱਤ ਸੱਤ ਮਹੀਨੇ ਲਗਾਤਾਰ ਚੱਲੇ ਆ। ਤੇ ਸਾਡੇ ਜੁਝਾਰੂ ਸਾਥੀ ਨੇ ਪੂਰੇ ਪੰਜਾਬ ਦੇ, ਤੇ ਆਪਣੀਆਂ ਮੰਗ ਜਿਹੜੀਆਂ ਹੱਕੀ ਮੰਗਾਂ ਲਈ ਕਦੇ ਵੀ ਸੰਘਰਸ਼ ਕਰਨਾ ਪਵੇ ਉਹ ਸੰਘਰਸ਼ ਤੋਂ ਕਦੇ ਪਿੱਛੇ ਨਹੀਂ ਹਟਾਂਗੇ।
ਮੇਰਾ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਗੁਰਦਾਸਪੁਰ ਤੋਂ, ਜੰਗਲਾਤ ਵਰਕਰ ਯੂਨੀਅਨ ਪੰਜਾਬ। ਜਿਹੜਾ ਅੱਜ ਦਾ ਧਰਨਾ ਆ, ਸਾਡੀਆਂ ਪਹਿਲਾਂ ਵੀ ਕਈ ਮੰਗਾਂ ਲਟਕਦੀਆਂ ਆ ਰਹੀਆਂ ਸੀ, ਪਰ ਉਹ ਤੇ ਅਜੇ ਕਿਸੇ ਬੰਨੇ ਲੱਗੀਆਂ ਨਹੀਂ। ਪੱਕੇ ਕਰਨ ਦੀ ਸੀ, ਪੱਕੇ ਜੇ ਕਰ ਰਹੇ ਆ, ਉਹਦੇ ਵਿੱਚ ਵੀ ਕਈ ਸ਼ਰਤਾਂ ਲਾ ਦਿੱਤੀਆਂ। ਜਿਹੜੇ ਸਾਡੇ ਸਾਥੀ ਬੜੇ ਚਿਰਾਂ ਤੋਂ ਪਲ ਕੰਮ ਕਰਦੇ ਆ ਰਹੇ ਨੇ, ਨਿਰਪੱਖ ਸਾਥੀ ਨੇ, ਜਿਹੜੀ ਬ੍ਰੇਕ ਉਹ ਮਹਿਕਮੇ ਨੇ ਲਾਈ ਆ, ਉਹਦੇ ਵਿੱਚ ਵੀ ਕਈ ਸ਼ਰਤਾਂ ਲਾ ਛੱਡੀਆਂ ਸਰਕਾਰ ਨੇ ਵੀ ਉਹ ਪੱਕੇ ਨਹੀਂ ਕੀਤੇ ਜਾਣੇ। ਜਿਹੜਾ ਉਹ ਨੋਟੀਫਿਕੇਸ਼ਨ ਕੀਤਾ ਵਾ, ਉਹਦੇ ਵਿੱਚ ਸਾਨੂੰ ਕੋਈ ਪੱਕਿਆਂ ਦਾ ਇਦਾਂ ਦੀ ਗੱਲਬਾਤ ਨਹੀਂ ਆ, ਸਿਰਫ ਪੰਦਰਾਂ ਹਜ਼ਾਰ ਰੁਪਇਆ ਸਾਡੀ ਤਨਖਾਹ ਕੀਤੀ ਜਾ ਰਹੀ ਆ। ਅਸੀਂ ਉਹ ਚੀਜ਼ ਦਾ ਵਿਰੋਧ ਕਰਦੇ ਆ। ਸਾਨੂੰ ਜਿੰਨੇ ਪਹਿਲੇ ਮੁਲਾਜ਼ਮ ਜਿਹੜੇ ਆਧਾਰ ਤੇ ਪੱਕੇ ਹੋਏ ਨੇ, ਉਹਦੇ ਆਧਾਰ ਤੇ ਸਾਨੂੰ ਵੀ ਪੱਕਾ ਕੀਤਾ ਜਾਏ ਬਿਨਾਂ ਸ਼ਰਤ। ਤੇ ਦੂਸਰੀ ਗੱਲ ਜਿਹੜੀ ਆ, ਸਾਡੇ ਕ੍ਰਿਸ਼ਨ ਕੁਮਾਰ ਸੈਕਟਰੀ ਸੈਕਟਰੀ ਸਾਹਿਬ ਲਾਏ ਨੇ, ਉਹਨਾਂ ਆਉਂਦਿਆਂ ਸਮਾਂ ਜਿਹੜਾ ਸਾਡਾ ਕੰਮ ਵਿਭਾਗ ਦੇ ਅੱਗੇ ਚੱਲ ਰਿਹਾ ਸੀ, ਉਹਨੂੰ ਸਾਰਾ ਨਰੇਗਾ ਦੇ ਵਿੱਚ ਪਾਇਆ ਜਾ ਰਿਹਾ ਵਾ। ਅਸੀਂ ਨਰੇਗਾ ਦੇ ਵਿੱਚ ਨਹੀਂ ਕੰਮ ਕਰਾਂਗੇ। ਅਸੀਂ ਜਿੰਨਾ ਚਿਰ ਉਹ ਸਾਡੀ ਚਿੱਠੀ ਰੱਦ ਨਹੀਂ ਹੁੰਦੀ, ਓਨਾ ਚਿਰ ਲਗਾਤਾਰ ਅਸੀਂ ਸੰਘਰਸ਼ ਜਾਰੀ ਰੱਖਾਂਗੇ। ਸਾਨੂੰ ਜਿੱਥੇ ਵੀ ਸੰਘਰਸ਼ ਕਰਨਾ ਪਿਆ, ਭਾਵੇਂ ਲਾਲ ਤੱਕ ਕਟਾਰੂ ਤੱਕ ਦੇ ਘਰ।
ਭਾਵੇਂ ਸਾਡੇ ਕ੍ਰਿਸ਼ਨ ਕੁਮਾਰ ਦੇ ਘਰ ਕਰਨਾ ਪਵੇ ਜਾਂ ਕਿੰਨਾ ਕਿ ਸਾਨੂੰ ਪ੍ਰਧਾਨ ਮੁ- ਮੁੱਖ ਮੰਤਰੀ ਦੇ ਕਰਨਾ ਪਏ ਜਾਂ ਮੁੱਖ ਮੰਤਰੀ ਭਗਵ- ਭਗਵੰਤ ਮਾਨ ਦੇ ਕਰਨਾ ਪਏ, ਅਸੀਂ ਲਗਾਤਾਰ ਸਾਡੀ ਜੰਗਲਾਤ ਵਰਕਰ ਯੂਨੀਅਨ ਪੰਜਾਬ ਲੜਦੀ ਰਹੂਗੀ ਜਿੰਨਾ ਚਿਰ ਸਾਡੇ ਸਾਡੇ ਕੱਚੇ ਕਾਮੇ ਬਿਨਾਂ ਸ਼ਰਤ ਪੱਕੇ ਨਹੀਂ ਕੀਤੇ ਜਾਂਦੇ। ਤੇ ਆਹ ਜਿਹੜੀਆਂ ਵ- ਵ- ਭਾਰੀਆਂ ਭਾਰੀਆਂ ਚਿੱਠੀਆਂ ਕੱਢੀਆਂ ਜਾਂਦੀਆਂ, ਕੋਈ ਨਰੇਗਾ ਦੀ ਆ ਗਈ, ਕੋਈ ਹੋਰ ਚਿੱਠੀਆਂ ਆ ਗਈਆਂ, ਇਹ ਨਹੀਂ ਰੱਦ ਕੀਤਾ ਜਾਂਦਾ ਤੇ ਲਗਾਤਾਰ ਇਸ ਸੰਘਰਸ਼ 'ਚ ਰਹਾਂਗੇ।